ਸਾਵਨ ਅਸ਼ਟਮੀ ਦੇ ਸ਼ੁਭ ਮੌਕੇ ਤੇ ਪ੍ਰਬੰਧਕ ਕਮੇਟੀ ਮੰਦਰ ਬਾਬਾ ਮਨਸਾਪੁਰੀ Rurka Kalan ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਨਗਰ ਵਿੱਚ ਮਹਾਂਮਾਈ ਦੀ ਧਵੱਜਾ ਦੀ ਪਰਿਕਰਮਾ ਕੀਤੀ ਗਈ, ਜੋ ਵੱਖ-ਵੱਖ ਪੜਾਵਾਂ ਤੋਂ ਹੋ ਕੇ ਮੰਦਰ ਬਾਬਾ ਮਨਸਾਪੁਰੀ ਆ ਕੇ ਹੀ ਸੰਪੂਰਨ ਹੋਈ। ਇਸ ਮੌਕੇ ਤੇ ਵੱਖ-ਵੱਖ ਥਾਵਾਂ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਸੀ। ਪੰਜਾਬ ਦੇ ਮਸ਼ਹੂਰ ਗਾਇਕ ਮਨੀ ਖਾਨ ਰਾਏਕੋਟ ਵੱਲੋਂ ਮਹਾਂਮਾਈ ਦਾ ਗੁਣਗਾਨ ਕੀਤਾ ਗਿਆ। ਪਰਿਕਰਮਾ ਕਰਨ ਉਪਰੰਤ ਮੰਦਰ ਵਿਖੇ ਪਹੁੰਚ ਕੇ ਆਰਤੀ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਗਤਾਂ ਨੇ ਆਪਣੀਆਂ ਹਾਜ਼ਰੀਆਂ ਲਗਵਾਈਆਂ। ਇਸ ਮੌਕੇ ਤੇ ਮੰਦਰ ਵਿਖੇ ਵਿਸ਼ੇਸ਼ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਇਹਨਾਂ ਸਮਾਗਮਾਂ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਸਾਵਣ ਅਸ਼ਟਮੀ ਦੇ ਮੌਕੇ ਤੇ ਨਗਰ Rurka Kalan ਵਿਖੇ ਧਵੱਜਾ ਦੀ ਪਰਿਕਰਮਾ ਕੀਤੀ ਜਾਂਦੀ ਹੈ, ਜਿਸ ਵਿੱਚ ਸਮੂਹ ਨਗਰ ਨਿਵਾਸੀ ਭਰਪੂਰ ਸਹਿਯੋਗ ਦਿੰਦੇ ਹਨ। ਉਹਨਾਂ ਨੇ ਦੱਸਿਆ ਕਿ ਅੱਠ ਅਗਸਤ ਦਿਨ ਵੀਰਵਾਰ ਨੂੰ ਇਹ ਧਵੱਜਾ ਮਾਤਾ ਚਿੰਤਪੁਰਨੀ ਵਿਖੇ ਲਿਜਾਈ ਜਾਵੇਗੀ। ਉਹਨਾਂ ਨੇ ਇਹਨਾਂ ਸਾਰੇ ਸਮਾਗਮਾਂ ਵਿੱਚ ਹਰ ਪ੍ਰਕਾਰ ਦਾ ਸਹਿਯੋਗ ਦੇਣ ਵਾਲੇ ਸਮੂਹ ਸਹਿਯੋਗੀ ਅਤੇ ਦਾਨੀ ਸੱਜਣਾ ਦਾ ਧੰਨਵਾਦ ਕੀਤਾ।
ਅੱਛਾ ਜੀ, ਜਿਹੜੇ ਕ੍ਰਿਸ਼ਨ ਭਗਵਾਨ ਜੀ ਨੂੰ ਪਿਆਰ ਕਰਦੇ ਆ, ਉਹਨਾਂ ਦੇ ਨਾਮ ਦੇ ਇੱਕ ਵਾਰ ਗਿੱਧਾ ਪਾਉਣਾ ਸਾਰਿਆਂ ਨੇ। ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰ ਹੱਥ ਖੜਾ ਕਰਕੇ ਦੱਸੋ। ਕ੍ਰਿਸ਼ਨ ਭਗਵਾਨ ਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਉਹਨਾਂ ਦੇ ਨਾਮ ਦਾ ਗਿੱਧਾ ਪਾਉਣਾ। ਕੀ ਕਹਿਣਾ? ਨੀ ਮੈਂ ਨੱਚਣਾ ਸ਼ਾਮ ਦੇ ਨਾਲ, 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 ਨੀ ਮੈਂ ਨੱਚਣਾ,
ਸਾਵਨ ਅਸ਼ਟਮੀ ਦੇ ਸ਼ੁਭ ਮੌਕੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਬੰਧਕ ਕਮੇਟੀ ਮੰਦਿਰ ਬਾਬਾ ਮਨ ਸਾਹਿਬ ਜੀ ਵੱਲੋਂ ਸਮੁੱਚੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਹਾਂਮਾਈ ਦੀ ਸੁੰਦਰ ਧਵਜਾ ਤਿਆ- ਤਿਆਰ ਕੀਤੀ ਗਈ, ਜਿਸ ਦੀ ਅੱਜ ਸਾਰੇ ਨਗਰ ਵਿੱਚ ਵੱਖ-ਵੱਖ ਪੜਾਵਾਂ ਤੋਂ ਹੁੰਦੇ ਪਰਿਕਰਮਾ ਕੀਤੀ ਗਈ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਮਹਾਂਮਾਈ ਦੇ ਭਗਤ ਜਨ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਵੱਲੋਂ ਮਹਾਂਮਾਈ ਦੇ ਭਗਤਾਂ ਦੇ ਵਾਸਤੇ ਲੰਗਰਾਂ ਦੀ ਵਿਵਸਥਾ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਅਸੀਂ ਅੱਜ ਪੱਤੀ ਰਾਵਲ ਦੇ ਇਸ ਚੌਂਕ ਵਿੱਚ ਪਹੁੰਚੇ ਹਾਂ ਔਰ ਇਸ ਪਰਿਕਰਮਾ ਦੇ ਵਿੱਚ ਮਹਾਂਮਾਈ ਦਾ ਗੁਣਗਾਨ ਕਰਨ ਲਈ ਪੰਜਾਬ ਦਾ ਬਹੁਤ ਹੀ ਮਸ਼ਹੂਰ ਗਾਇਕ ਮਨੀ ਖਾਨ ਰਾਏਕੋਟ ਤੋਂ ਉਹ ਮਹਾਂਮਾਈ ਦਾ ਗੁਣਗਾਨ ਕਰ ਰਹੇ ਆ। ਔਰ ਇੱਥੇ ਜਿੱਥੇ ਬਾਕੀ ਦਾਨੀ ਸੱਜਣਾ ਵੱਲੋਂ ਦਿਲ ਖੋਲ੍ਹ ਕੇ ਦਾਨ ਕੀਤਾ ਗਿਆ, ਉੱਥੇ ਇਸ ਪੂਰੇ ਝੰਡੇ ਦੀ ਜਿਹੜੀ ਨਗਦ ਰਾਸ਼ੀ ਜਿਹੜੀ ਆ, ਉਹ ਝੰਡੇ ਦੀ ਤਿਆਰ ਕਰਕੇ ਸਾਡੇ ਸੁਰਿੰਦਰ ਟਾਂਡਾ ਜੀ, ਸਮੁੱਚੇ ਟਾਂਡਾ ਪਰਿਵਾਰ ਦੇ ਵੱਲੋਂ ਇਹ ਮਹਾਂਮਾਈ ਦਾ ਝੰਡਾ ਤਿਆਰ ਕਰਕੇ ਸਾਡੀ ਪ੍ਰਬੰਧਕ ਕਮੇਟੀ ਮੰਦਿਰ ਬਾਬਾ ਮਨਸਾ ਪੀਰ ਨੂੰ ਦਿੱਤਾ ਗਿਆ। ਔਰ ਇਸੇ ਤਰ੍ਹਾਂ ਇਕੱਤੀ ਹਜ਼ਾਰ ਰੁਪਇਆ ਜਗਦੰਬੇ ਭਜਨ ਮੰਡਲੀ ਤਿਵਾੜੀ ਐਂਡ ਪਾਰਟੀ Rurka Kalan ਦੇ ਵੱਲੋਂ ਆਪਣਾ ਯੋਗਦਾਨ ਪਾਇਆ ਗਿਆ ਔਰ ਕਮੇਟੀ ਨੂੰ ਇਕੱਤੀ ਹਜ਼ਾਰ ਰੁਪਏ ਦਾ ਦਾਨ ਦਿੱਤਾ ਗਿਆ। ਔਰ ਇਸੇ ਤਰ੍ਹਾਂ ਅਸੀਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਅਸੀਂ ਇਹ ਜਿਹੜੀ ਜਿਹੜੀ ਪਰਿਕਰਮਾ ਆ, ਇਹ ਮੰਦਿਰ ਵਿਖੇ ਜਾ ਕੇ ਸਮਾਪਤ ਹੋਏਗੀ, ਜਿੱਥੇ ਆਰਤੀ ਤੋਂ ਬਾਅਦ ਪ੍ਰਸ਼ਾਦ ਵੰਡਿਆ ਜਾਏਗਾ। ਪ੍ਰਸ਼ਾਦ ਤੋਂ ਬਾਅਦ ਫਿਰ ਸਮੁੱਚੀਆਂ ਸੰਗਤਾਂ ਦੇ ਵਾਸਤੇ ਮਹਾਂਮਾਈ ਦਾ ਖੁੱਲ੍ਹਾ ਭੰਡਾਰਾ ਚੱਲੇਗਾ। ਔਰ ਉਸ ਤੋਂ ਬਾਅਦ ਅੱਠ ਤਰੀਕ ਨੂੰ ਦਿਨ ਵੀਰਵਾਰ ਸਵੇਰੇ ਅੱਠ ਵਜੇ ਇੱਕ ਬੱਸ ਦੇ ਰਾਹੀਂ ਇਹ ਜਿਹੜੀ ਧਜਾ ਚਿੰਤਪੁਰਨੀ ਧਾਮ ਵੱਲ ਜਾਊਗੀ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਇਸ ਗੱਲ ਲਈ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਹੁਣ ਤੱਕ ਇਹ ਸਾਰੇ ਪ੍ਰੋਗਰਾਮ ਵਿੱਚ ਸਾਡਾ ਸਹਿਯੋਗ ਸਹਿਯੋਗ ਦਿੱਤਾ, ਇਹ ਉਸ ਉਸ ਪ੍ਰੋਗਰਾਮ ਤੱਕ ਵੀ ਸਾਡਾ ਸਹਿਯੋਗ ਦਿਓ ਤਾਂ ਕਿ ਆਪਾਂ ਇਹ ਜਿਹੜਾ ਪ੍ਰੋਗਰਾਮ ਆ ਇਹਨੂੰ ਪੂਰੀ ਵਧੀਆ ਢੰਗ ਦੇ ਨਾਲ ਕਰ ਸਕੀਏ। ਜੈ ਮਾਤਾ ਦੀ।
ਦੁਆਰੇ ਸ਼ੇਰਾਂ ਵਾਲੀ ਦੇ ਬੋਲੋ ਭਗਤਾ, ਸ਼ੇਰਾਂ ਵਾਲੀ ਦੇ ਬੋਲੋ ਭਗਤਾ, ਸ਼ੇਰਾਂ ਵਾਲੀ ਦੇ। ਆਜੋ ਜੀ ਨੇ ਜਾਣਾ ਏ ਦੁਆਰੇ ਸ਼ੇਰਾਂ ਵਾਲੀ ਦੇ, ਆਜੋ ਜੀ ਨੇ ਜਾਣਾ ਏ ਦੁਆਰੇ ਸ਼ੇਰਾਂ ਵਾਲੀ ਦੇ, ਆਜੋ ਜੀ ਨੇ ਜਾਣਾ ਏ ਦੁਆਰੇ ਸ਼ੇਰਾਂ ਵਾਲੀ ਦੇ, ਆਜੋ ਜੀ ਨੇ ਜਾਣਾ ਏ ਦੁਆਰੇ ਸ਼ੇਰਾਂ ਵਾਲੀ ਦੇ। ਬੋਲੋ ਭਗਤਾ, ਸ਼ੇਰਾਂ ਵਾਲੀ ਦੇ, ਮੇਰਾ ਮਾਲੀ ਬੱਚਿਆਂ ਨੂੰ ਤਾਰਦੀ, ਮੇਰਾ ਮਾਲੀ ਮੇਰਾ ਮਾਲੀ ਬੱਚਿਆਂ ਨੂੰ ਤਾਰਦੀ, ਮੇਰਾ ਮਾਲੀ ਮੇਰਾ ਮਾਲੀ ਬੱਚਿਆਂ ਨੂੰ ਤਾਰਦੀ, ਮੇਰਾ ਮਾਲੀ ਮੇਰਾ ਮਾਲੀ ਬੱਚਿਆਂ ਨੂੰ ਤਾਰਦੀ। ਉਹਦੇ ਦਰ ਕੋਈ ਨਹੀਂ ਘਾਟਾ ਨਹੀਂ ਕਰਦੀ, ਉਹਦੇ ਦਰ ਉਹਦੇ ਦਰ ਕੋਈ ਨਹੀਂ ਘਾਟਾ ਨਹੀਂ ਕਰਦੀ।
नैन हुए तब श्याम बने हैं राधिका और राधा बन गई श्याम। ओ मोरे कृष्णा, ਆਜੋ ਜੀ। ਤੇਰੀ ਮੁਰਲੀ ਤੇ ਭਲਾ ਕੌਣ ਨੱਚਦਾ?
ਭਾਈ, ਲੈਵਲ ਦੇ ਦਿਓ ਤਾਂ ਮੇਰਾ ਮੈਚ ਦਾ ਮੇਰੇ ਦਾ। ਹਾਂ, ਦੇ ਦਿਓ ਲੈਵਲ, ਮੇਰਾ ਜ਼ੋਰ ਬਹੁਤ ਲੱਗ ਰਿਹਾ। ਇਹਨੂੰ ਸੌਫਟ ਕਰੋ ਥੋੜਾ ਜਿਹਾ। ਕਿ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ। ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ। ਰਾਧਾ ਨੱਚੀ, ਮੀਰਾ ਨੱਚੀ, ਸਾਰਾ ਆਲਮ ਤੱਕਦਾ।
ਸ਼ੇਰਾਂ ਵਾਲੀ ਦਾ
ਏ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ,
ਵੀਰ ਲੋਕੜਾ
ਠਾਕਰ ਤੁਹਾਡੀ ਸਦਾ, ਬਾਬਾ ਭੈਰੋ ਤੁਹਾਡੀ ਸਦਾ।
ਜੈ ਕਾਲਾ ਝੰਡੇ ਵਾਲੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਈਆ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।